ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ
ਉੱਚਾ ਕੁੱਲ ਦੁਨੀਆ ਤੋਂ ਇਹਦੀ ਸ਼ਾਨ ਨਿਰਾਲੀ।
ਇਹ ਦਰ ਉੱਚਾ ਕੁੱਲ ਦੁਨੀਆ ਤੋਂ ਇਹਦੀ ਸ਼ਾਨ ਨਿਰਾਲੀ।
ਇਹ ਦਰ ਉੱਚਾ ਕੁੱਲ ਦੁਨੀਆ ਤੋਂ ਇਹਦੀ ਸ਼ਾਨ ਨਿਰਾਲੀ।
ਖਾਲੀ ਕੋਈ ਨਾ ਗਿਆ ਏ ਤੋਂ, ਖਾਲੀ ਕੋਈ ਨਾ ਗਿਆ ਏ ਤੋਂ, ਆਇਆ ਚੱਲ ਸਵਾਲੀ।
ਜੀ ਆਵੋ ਆਵੋ ਰੱਬੀ ਦਰਬਾਰ ਦੇ ਵਿੱਚੋਂ ਮੂੰਹ ਮੰਗੀਆਂ, ਆਵੋ ਮੰਗੀਆਂ ਮੁਰਾਦਾਂ ਪਾਵੋ।
ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ। ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਅਨਮੋਲਕ ਮੇਰੀ ਬਿਰਥਾ ਜਾਨੀ, ਅਨਮੋਲਕ ਮੇਰੀ ਬਿਰਥਾ ਜਾਨੀ।
ਅਨਮੋਲਕ ਮੇਰੀ ਬਿਰਥਾ ਜਾਨੀ, ਅਨਮੋਲਕ ਮੇਰੀ, ਅਨ ਦੌਲਤ ਮੇਰੀ ਬਿਰਥਾ ਜਾਂਦੀ, ਅਨ ਦੌਲਤ ਮੇਰੀ।
ਆਪਣਾ ਨਾਮ ਜਪਾਇਆ, ਆਪਣਾ ਨਾਮ ਜਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ ਮਨ ਕਾ ਸੰਸਾ।
ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ। ਜਬ ਤੇ ਦਰਸ਼ਨ ਪਾਇਆ, ਜਬ ਤੇ ਦਰਸ਼ਨ ਪਾਇਆ, ਉਤਰ ਗਿਆ ਮੇਰੇ ਮਨ ਕਾ ਸੰਸਾ, ਉਤਰ ਗਿਆ ਮੇਰੇ। ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ। ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ। ਤੇਰਾ ਨਾਮ ਨਾ ਵਿਸਰੈ ਜੀ, ਐਸੀ ਕਿਰਪਾ ਕਰਦੇ ਦਾਤਾ।
ਵਾਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸਰਧਾ ਕਰ ਸੇਵਦੇ। ਹਰ ਸੋ ਹੀਰਾ ਛਾੜ ਕੇ ਤੇ ਨਰ ਦੋ ਜਗ ਜਾਹੇਗੇ। ਸਗਲ ਦੁਆਰ ਕੋ ਛਾੜ ਕੇ ਮਾਹੇ ਗਏ ਕੀ ਲਾਜ ਅਸ, ਮਾਹੇ ਗਏ ਕੀ ਲਾਜ ਅਸ। ਬੋਲੇ ਸੋ ਨਿਹਾਲ, ਬੋਲੇ ਸੋ ਨਿਰਭੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਚੌਥਾ। ਪੰਚ ਪਦਾ ਅਚਰ ਚਰੇਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਸਭ ਕਿਛ ਤੇਰਾ ਤੂੰ ਅੰਤਰ ਜਾਮੀ, ਤੂੰ ਸਭਨਾ ਕਾ ਪ੍ਰਭ ਸੋਈ। ਜਿਸਨੋ ਦਾਤ ਕਰੇ ਸੋ ਪਾਏ, ਜਨ ਨਾਨਕ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਅੱਜ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਅਠਤਾਲੀਵਾਂ ਜਨਮ ਦਿਹਾੜਾ ਪੂਰੇ ਦੇਸ਼ ਭਰ 'ਚ ਮਨਾਇਆ ਜਾ ਰਿਹਾ ਹੈ। ਉਸਦੇ ਉਪਲਕਸ਼ ਵਿੱਚ ਅਸੀਂ ਅੱਜ ਮਨੀਮਾਜਰਾ ਸੈਕਟਰ ਤੇਰਾਂ ਚੰਡੀਗੜ੍ਹ ਵਿਖੇ ਪਹੁੰਚੇ ਹਾਂ ਜੀ। ਤੇ ਇਹ ਦੀਵਾਨ ਵੇਖਣ ਵਾਲਿਆਂ ਸਾਰਿਆਂ ਦਾ ਨਿੱਘਾ ਨਿੱਘਾ ਸਵਾਗਤ ਕਰਦੇ ਹੋਏ ਚਲੋ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਜੀ, ਪੁੱਛਦੇ ਹਾਂ ਇਹਨਾਂ ਤੋਂ।
ਅਸੀਂ ਇੱਥੇ ਸਾਲਾਨਾ ਪ੍ਰੋਗਰਾਮ ਭਗਤ ਰਵਿਦਾਸ ਜੀ ਦਾ ਪੂਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਰਜਿਸਟਰ ਸਭਾ ਦੋ ਸੌ ਛਿਆਨਵੇਂ ਨਗਲਾ ਮੁਹੱਲਾ ਮਨੀਮਾਜਰਾ ਵਿਖੇ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਦੋ ਦਿਨ ਪਹਿਲੇ ਪੂਰੇ ਇਲਾਕੇ ਦੇ ਵਿੱਚ ਨਗਰ ਫੇਰੀ ਬੜੇ ਧੂਮਧਾਮ ਨਾਲ ਮਨਾਈ ਗਈ ਹੈ ਤੇ ਅੱਜ ਤਿੰਨ ਦਿਨ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਗਏ ਸੀ, ਜੋ ਕਿ ਸਵੇਰੇ ਨਿਰਵਿਘਨਤਾ ਸਾਹਿਬ ਸਮਾਪਤੀ ਹੋਈ ਹੈ। ਉਪਰੰਤ ਢਾਡੀ ਦੀਵਾਨ ਸਜੇ, ਕੀਰਤਨ ਜਥੇ ਲੱਗੇ ਤੇ ਉਪਰੰਤ ਅਰਦਾਸ ਤੋਂ ਬਾਅਦ ਲੰਗਰ ਦਾ ਜੋ ਸਮਾਂ ਹੈ ਉਹ ਇੱਕ ਵਜੇ ਤੋਂ ਲੈ ਕੇ ਹੁਣ ਤੱਕ ਕੰਟੀਨਿਊ ਚੱਲ ਰਿਹਾ ਹੈ। ਸਾਰੀ ਸੰਗਤਾਂ ਬੜੀ ਸਹਿਯੋਗ ਦੇ ਨਾਲ ਗੁਰੂ ਸਾਹਿਬ ਦੇ ਹਰੀਜਸ ਸੁਣ ਕੇ ਆਪਣਾ ਜੀਵਨ ਸਫਲ ਕਰ ਰਹੀਆਂ ਹਨ। ਸੋ ਦਾਸ ਇਹ ਬੇਨਤੀ ਕਰਦਾ ਹੈ ਕਿ ਜੋ ਭਗਤ ਮਹਾਰਾਜ ਰਵਿਦਾਸ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਅਸੀਂ ਮਾਨਵਤਾ ਦੇ ਕਲਿਆਣ ਵਾਸਤੇ ਆਪਣੇ ਜੀਵਨ ਦੇ ਵਿੱਚ ਸਾਹਮਣੇ ਆਉਣਾ ਹੈ, ਅਸੀਂ ਸਮਾਜ ਨੂੰ ਉਸ ਅਕਾਲ ਪੁਰਖ ਦਾ ਹੁਕਮ ਜਾਣ ਕੇ, ਉਹਦਾ ਰੂਪ ਜਾਣ ਕੇ ਉਹਦੀ ਸੇਵਾ ਕਰਨੀ ਹੈ ਤੇ ਨਾਮ ਤੇ ਸੇਵਾ ਸਿਮਰਨ ਦੇ ਨਾਲ ਜੁੜ ਕੇ ਆਪਣਾ ਮਾਨਸ ਦੇਹੀ ਦੇ ਕਲਿਆਣ ਵਾਸਤੇ ਅਸੀਂ ਉੱਤਮ ਕਦਮ ਚੱਕਣਾ ਹੈ। ਸੋ ਗੁਰੂ ਸਾਹਿਬ ਦਾ ਹੁਕਮ ਹੈ ਕਿ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਸਾਹਿਬ ਭਗਤ ਰਵਿਦਾਸ ਜੀ ਨੇ ਇੱਥੇ ਬੇਗਮਪੁਰੇ ਦਾ ਨਾਂ ਰੱਖਿਆ ਹੈ, ਜਿਸ ਨੂੰ ਅਸੀਂ ਸੱਚਖੰਡ ਵੀ ਕਹਿੰਦੇ ਹਾਂ। ਤੇ ਉਹ ਸੱਚਖੰਡ ਦਾ ਜੇ ਨਜ਼ਾਰਾ ਉਹਨਾਂ ਨੇ ਆਪਣੇ ਉਹਨਾਂ ਦਾ ਨਾਮ ਬੇਗਮਪੁਰਾ, ਜਿੱਥੇ ਕਿਸੇ ਤਰ੍ਹਾਂ ਦਾ ਵੀ ਕੋਈ ਗਮ ਨਹੀਂ, ਕਹਿੰਦੇ ਉਹ ਸਥਾਨ ਮੈਨੂੰ ਪ੍ਰਾਪਤ ਹੋਇਆ ਕਿ ਅਸੀਂ ਸਾਰੀ ਸੰਗਤਾਂ ਨੂੰ ਉਪਦੇਸ਼ ਕਰਦੇ ਹਾਂ ਕਿ ਗੁਰੂ ਦੀ ਸ਼ਰਨ 'ਚ ਜਾ ਕੇ ਨਾਮ ਸ਼ਬਦ ਦੇ ਨਾਲ ਜੁੜ ਕੇ ਅਸੀਂ ਸੱਚਖੰਡ ਦੇ ਵਾਸੀ ਬਣਨਾ ਹੈ ਤੇ ਮਾਨਵਤਾ ਦੇ ਕਲਿਆਣ ਕਰਕੇ ਤੇ ਅਸੀਂ ਸੱਚਖੰਡ ਦੇ ਵਿੱਚ ਪਰਮਪਿਤਾ ਪਰਮਾਤਮਾ, ਜਿਸ ਨੇ ਸਾਰੇ ਬ੍ਰਹਮੰਡ ਨੂੰ ਰਚਿਆ ਹੈ, ਉਹਦੀ ਗੋਦ ਦੇ ਮਾਲਕ ਬਣਨਾ ਹੈ। ਸੋ ਅਸੀਂ ਕਿਸੇ ਤਰ੍ਹਾਂ ਦੀ ਮਨ ਦੇ ਵਿੱਚ ਨੀਚਤਾ ਤੇ ਊਚਤਾ ਦੀ ਗੱਲ ਨਹੀਂ ਕਰਨੀ। ਅਸੀਂ ਸਾਰੀ ਮਾਨਵਤਾ ਨੂੰ ਇੱਕ ਅੱਲਾ ਦਾ, ਉਸ ਪਰਮੇਸ਼ਰ ਦਾ ਨੂਰ ਸਮਝਣਾ ਹੈ, ਉਹਨਾਂ ਦਾ ਨੂਰ ਸਮਝ ਕੇ ਉਹਦੀ ਸੇਵਾ ਕਰਨੀ ਹੈ। ਸੋ ਦਾਸ ਜ਼ਿਆਦਾ ਨਾ ਬੋਲਦੇ ਇੱਥੇ ਸਮਾਪਤੀ ਕਰਦਾ ਹੈ ਕਿ ਹੁਣ ਇੱਥੇ ਜਿਹੜਾ ਰਹਿੰਦਾ ਪ੍ਰੋਗਰਾਮ ਹੈ ਕੰਟੀਨਿਊ ਚੱਲ ਰਿਹਾ, ਰਾਤ ਦੇ ਦੀਵਾਨ ਸਜਣੇ ਹਨ, ਬੜੇ ਢਾਡੀ ਜਥੇ ਵੀ ਲੱਗਣੇ ਹਨ ਤੇ ਕਥਾ ਵਿਚਾਰਾਂ ਵੀ ਹੋਣੀਆਂ ਹਨ। ਸੋ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਹੁੰਮ ਹੁਮਾ ਕੇ ਸੈਕਟਰ ਤੇਰਾਂ ਭਗਤ ਰਵਿਦਾਸ ਜੀ ਗੁਰਦੁਆਰਾ ਵਿਖੇ ਪੁੱਜੋ ਤੇ ਆਪਣਾ ਹਰੀ ਜਸ ਸੁਣ ਕੇ ਆਪਣਾ ਜੀਵਨ ਸਫਲ ਕਰੋ ਜੀ। ਤੇ ਲੰਗਰ ਪ੍ਰਸ਼ਾਦੇ ਕੰਟੀਨਿਊ ਚੱਲ ਰਹੇ ਹਨ ਤੇ ਲੰਗਰ ਪ੍ਰਸ਼ਾਦਾ ਇੱਥੇ ਛਕਣਾ ਹੈ। ਸੋ ਸਾਰੀ ਸੰਗਤਾਂ ਦਾ ਜਥੇ ਵੱਲੋਂ ਤੇ ਸੇਵਾਦਾਰਾਂ ਵੱਲੋਂ ਕੋਟ ਕੋਟ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।